ਜੇਠਾ ਜਗ੍ਹਾ ਬਹੁਤ ਹੈ ਭੀੜੀ,
ਤੂੰ ਥੋੜੀ ਪਰਾਂ ਨੂੰ ਕਰ ਲੈ ਪੀੜੀ,
ਜੇਠਾ ਜਗ੍ਹਾ ਬਹੁਤ ਹੈ ਭੀੜੀ।
ਥੋੜੀ ਪਰਾਂ ਨੂੰ ਕਰ ਲੈ ਪੀੜੀ, ਇੱਥੇ ਮੈਂ ਲਿਖਣੀ ਐ ਈੜੀ।
ਚੁੱਲ੍ਹੇ ਮੂਹਰੇ ਰੇਤ ਖਿਲਾਰ ਕੇ ਉਂਗਲ ਦੇ ਨਾਲ ਅੱਖਰ ਲਿਖਦਾ।
ਉਹ ਨੀ ਮੈਂ ਅਨਪੜ੍ਹ ਹਲਵਾ ਬੰਦਾ, ਅੱਜ ਕੱਲ ਪੈਂਤੀ ਪਾਉਣੀ ਸਿੱਖਦਾ।
ਵੇ ਤੂੰ ਕੱਕਾ ਖੱਖਾ ਗੱਗਾ ਘੱਗਾ ngੰਗੇ ਤੱਕ ਤਾਂ ਲਿਆ, ਵੇ ਤੂੰ ਕੱਕਾ ਖੱਖਾ ਗੱਗਾ ਘੱਗਾ ngੰਗੇ ਤੱਕ ਤਾਂ ਲਿਆ।
ਪਰ ਜਦ ਮੈਂ ਚੱਚਾ ਲਿਖਣ ਲੱਗਦਾ, ਸੌਰਾ ਚੁੱਲ੍ਹੇ ਵਿੱਚ ਜਾ ਵੜਦਾ। ਜਦ ਮੈਂ ਚੱਚਾ ਲਿਖਣ ਲੱਗਦਾ, ਸੌਰਾ ਚੁੱਲ੍ਹੇ ਵਿੱਚ ਜਾ ਵੜਦਾ।
ਆ ਵੇਖੋ ਲੋਕੋ ਵੇ ਮੇਰਾ ਜੇਠ ਗੁਰਮੁਖੀ ਪੜ੍ਹਦਾ, ਆ ਵੇਖੋ ਲੋਕੋ ਵੇ ਮੇਰਾ ਜੇਠ ਗੁਰਮੁਖੀ ਪੜ੍ਹਦਾ।
ਜੇ ਪੜਿਆ ਹੁੰਦਾ ਤਾਂ ਐਤਕੀ ਵੋਟਾਂ ਵਿੱਚ ਵੀ ਖੜਦਾ, ਜੇ ਪੜਿਆ ਹੁੰਦਾ ਤਾਂ ਐਤਕੀ ਵੋਟਾਂ ਵਿੱਚ ਵੀ ਖੜਦਾ।
ਕੀਦਾ ਚੁੱਕੀ ਫਿਰਦਾ ਕਾਇਦਾ, ਹੁਣ ਕੀ ਝੱਖ ਮਾਰਨ ਦਾ ਫਾਇਦਾ। ਪੂਰੀ ਗਿੱਠ ਗਿੱਠ ਦਾ ਇੱਕ ਅੱਖਰ ਹੋਇਆ ਨਵਾਂ ਪੜਾਕੂ ਪੈਦਾ।
ਕਿਧਰੇ ਪੜ੍ਹ ਲਿਖਣਾ ਮੈਂ ਜਾਵਾਂ, ਸਾਰਾ ਪਿੰਡ ਮੇਰੇ ਤੇ ਸੜਦਾ। ਕਿਧਰੇ ਪੜ੍ਹ ਲਿਖਣਾ ਮੈਂ ਜਾਵਾਂ, ਸਾਰਾ ਪਿੰਡ ਮੇਰੇ ਤੇ ਸੜਦਾ।
ਮੇਰਾ ਜੇਠ ਕਵੀਸ਼ਰ ਨੀ ਅੱਜ ਕੱਲ ਨਵੇਂ ਟੋਟਕੇ ਘੜਦਾ, ਮੇਰਾ ਜੇਠ ਕਵੀਸ਼ਰ ਨੀ ਅੱਜ ਕੱਲ ਨਵੇਂ ਟੋਟਕੇ ਘੜਦਾ।
ਕਰਨੇ ਦਸਖਤ ਵੀ ਨਹੀਂ ਆਉਂਦੇ, ਸਾਰੇ ਗਿਆਨੀ ਆਖ ਬੁਲਾਉਂਦੇ। ਓ ਮਾਨ ਮਰਾੜਾਂ ਵਾਲੇ ਵਰਗੇ ਨਿਉ ਕੇ ਮੈਨੂੰ ਹੱਥ ਮਿਲਾਉਂਦੇ।
ਪੱਤੇ ਬਾਜ਼ ਕਲੌਂਤਰ ਹੋਣਗੇ ਪਰ ਤੂੰ ਸਾਰਿਆਂ ਤੋਂ ਚੜ੍ਹਦਾ, ਪੱਤੇ ਬਾਜ਼ ਕਲੌਂਤਰ ਹੋਣਗੇ ਪਰ ਤੂੰ ਸਾਰਿਆਂ ਤੋਂ ਚੜ੍ਹਦਾ।
ਤੂੰ ਆਪੇ ਵੇਖੇਂਗੀ ਨਿੰਮ ਤੇ ਕਿਵੇਂ ਕਰੇਲਾ ਚੜਦਾ।
ਆ ਵੇਖੋ ਲੋਕੋ ਵੇ ਮੇਰਾ ਜੇਠ ਗੁਰਮੁਖੀ ਪੜ੍ਹਦਾ।
ਉਹ ਤੇਰਾ ਜੇਠ ਕੌਤਕੀ ਨੀ ਫਟਾਫਟ ਜਾਏ ਜਮਾਤਾਂ ਚੜਦਾ। ਤੇਰਾ ਜੇਠ ਕੌਤਕੀ ਨੀ ਫਟਾਫਟ ਜਾਏ ਜਮਾਤਾਂ ਚੜਦਾ। ਤੇਰਾ ਜੇਠ ਕੌਤਕੀ ਨੀ ਫਟਾਫਟ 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 ਜਾਏ ਜਮਾਤਾਂ ਚੜਦਾ।